ਐਡੇ ਅਣਖਾ ਸੀ ਫਿਰ ਨਾ ਹੀ ਆਉਂਦੇ ਸੌ ਕੁਛ ਲੜਾਈ ਫੇਰ ਮੈਂ ਉੱਥੇ
ਬਸ ਜਦ ਮੈਂ ਇੱਥੇ ਕਰਾਂਗੀ, ਇੱਥੇ ਕੋਈ ਗੱਲ ਚੱਕ ਲਈ, ਮੇਰਾ ਚਾਕੂ ਫੇਰ ਵਾਪਸ ਆਊਗਾ।
ਨਾ ਨਹੀਂ ਕਹ ਤੇਰਾ ਤਾਂ ਮੈਂ ਮਨਾਉਣੀ ਆ ਬਰਥਡੇ। ਪਹਿਲਾਂ ਤਾਂ ਤੂੰ ਘਰੇ ਲੜ ਕੇ ਆਈ ਆਂ, ਹੁਣ ਤੂੰ ਘਰੇ ਆਇਆ ਨੂੰ ਬੋਲਦੀ ਆਂ।
ਠੀਕ ਹੈ, ਚਲੋ ਆ ਜਾਓ।
ਚਲੋ ਆ
ਆ ਜਾਓ, ਉੱਠ ਕੇ ਉੱਠ ਕੇ ਆ ਜਾਓ।
ਕੇ ਆਇਓ ਬੇਬੇ।
ਦੁਬਾਰੇ ਫੇਰ ਆਵਾਂ?
ਹਾਂ ਹਾਂ।
ਹੋਰ ਕਿਉਂ ਕੈਮਰਾ ਆਉਂਦਾ ਇੱਧਰ?
ਨਾ ਮੈਂ ਕਿਹਾ ਕਿਤੇ ਵੀ
ਹੋਰੇ ਬਹਿ ਜਾ ਬੁੱਗਾ ਤੂੰ ਤਾਂ। ਰੀਲ ਬਣਾਉਣੀ ਹੈ ਫਿਰ ਰੀਲ 'ਚ ਤਾਂ ਅਸੀਂ ਇੱਕ ਦੂਜੇ ਦੇ ਕੇਕ ਲਾਵਾਂਗੇ।
ਚਲੋ।
ਲਾ ਦੋ, ਲਾ ਦੋ।
ਇਹ ਰੀਲ ਹੈ?
ਹੂੰ।
ਚੱਲ ਫਿਰ ਰੀਲ 'ਚ ਤਾਂ ਕੇਕ ਲਾ। ਕਿਉਂ ਲੱਗਿਆ ਹੀ ਤਾਂ ਹੋਇਆ ਮੂੰਹ ਤੇ, ਚੱਲ।
ਜਿਹੜੀ ਮਾਤਾ ਲੈ ਕੇ ਆਈ, ਉਹ ਪਿੱਛੇ ਖੜਾ ਰੱਖੀ ਆ।
Happy birthday.
ਬੀਬੀ ਦੇ ਵੀ ਲਾ ਦਈਏ, ਲਾ ਦਈਏ ਬੀਬੀ।
ਲਾ ਦੋ, ਲਾ ਦੋ, ਲਾ ਦੋ, ਕੁਛ ਨਹੀਂ ਹੁੰਦਾ, ਨਾਰਮਲ ਜਿਹਾ ਲਾ ਦੋ।
ਹੋਲੀ ਦੇ ਬਣਾ ਬਣਾ ਦੇ ਸੋਹਣੀ ਜਿਹੀ ਰੀਲ, ਫਿਰ ਪਾਵਾਂਗੇ। ਬੀਬੀ ਮੇਰੇ ਵੀ ਲਾ, ਆ ਜਾ ਇੱਧਰ।
ਬਰਥਡੇ ਆ ਬਈ, ਵਿਸ਼ ਕਰੋ ਹੈਪੀ ਬਰਥਡੇ।
Thank you. ਬਸ ਬਾਲ ਸਰ ਰਹਿ ਗਏ ਬਾਹਰ। ਚੱਲ ਕੋਈ ਨਾ, ਠੀਕ ਹੈ।
ਇਕੱਠੇ ਨੇ ਕਹਿ ਦੋ, ਚੱਲ ਕੋਈ ਨਾ।
ਹਾਂ, ਸਹੀ ਗੱਲ ਹੈ, ਕਿੱਥੇ ਬੋਲੇ।
ਮੂੰਹ ਤਾਂ ਖਾਤਾ ਲੈਣਾ ਕਹਿੰਦਾ ਕਿ
ਹਾਂ, ਫੇਸ ਤੇ ਲੱਗਿਆ ਹੋਇਆ।
ਬਸ ਬਣ ਗਈ।
ਕੱਟ ਲਾ ਕੇਕ ਹੁਣ।
ਹੁੰਦਾ ਭੁੱਖ ਲੱਗੀ ਵੀ ਆ।
ਆਉਣਗੇ ਕਿ ਨਹੀਂ?
ਆਉਣਗੇ, ਆਉਣਗੇ ਕਿਵੇਂ ਨਹੀਂ, ਕਹਿੰਦੇ ਨੇ ਅਸੀਂ ਆਉਨੇ ਆ ਕੇ।
ਫਿਰ ਨਾਲੇ ਲਿਆ ਜੀ ਬੇਬੇ।
ਕੋਈ ਨਹੀਂ, ਫਿਰ ਮਾੜਾ ਮੋਟਾ ਉਹਨੇ ਅਗਲੇ ਨੇ ਤਿਆਰ ਵੀ ਹੋਣਾ ਹੁੰਦਾ। ਕਹਿੰਦੇ ਅਸੀਂ ਹੁਣੀ ਆਉਨੇ ਆ। ਮੈਂ ਕਹਿ ਕੇ ਆਈ ਮੈਂ ਕਿਹਾ ਛੇਤੀ ਛੇਤੀ ਆ ਜਾ।
ਚੱਲ ਆ ਜਾਣਗੇ।
ਇਹਨੂੰ ਐਂ ਰੱਖਦਾ ਨਾਲੇ ਉਹ ਨਾਮ ਤਾਂ ਗਲਤ ਪਾਸੇ ਕਰ ਰੱਖਿਆ ਨੇ।
ਦੋ ਮਿੰਟ wait ਕਰ ਲੈਂਦੇ ਆ।
ਅੱਛਾ, ਨਾਮ ਸਾਹਮਣੇ ਕਰਨਾ ਹੁੰਦਾ।
ਤੇ ਕਿਉਂ ਛੇੜੀ ਜਾਂਦਾ? ਐ ਕਰੀ ਜਾਂਦਾ ਜਿਵੇਂ ਕਦੇ ਕੇਕ ਹੀ ਨਹੀਂ ਖਾਇਆ ਹੁੰਦਾ।
ਇਹਨੂੰ ਕਾਹੜ ਲੱਗੀ ਪਈ ਹੈਗੀ।
ਮੈਨੂੰ ਕਾਹਨੂੰ ਕਾਹਲਾ, ਮੈਂ ਕੇਕ ਨਹੀਂ ਖਾਦਾ ਕਦੇ।
ਆ ਜਾਓ।
ਆ ਗਿਆ, ਆ ਗਿਆ।
ਲੈ ਉਹ ਆ ਗਏ।
ਐਂ ਕਰੋ ਪੁੱਤ, ਇੱਧਰ ਆ ਜਾਓ ਤੁਸੀਂ ਤਾਂ, ਇੱਥੇ ਬਹਿ ਜਾਣਦੇ ਤੁਹਾਡੇ ਇਹਨਾਂ ਨੂੰ ਕੀ ਲੱਗਦੇ ਤੁਹਾਡੇ ਤਾਈ ਤਾਇਆ। ਬਹਿ ਜਾ ਮਨ, ਇੱਥੇ ਬਹਿ ਜਾ ਪੁੱਤ।
ਕੋਈ ਨਾ ਮਾਸੀ।
ਜਦੋਂ ਕੇਕ ਕੱਟਾਂਗੇ ਹੈਪੀ ਬਰਥਡੇ ਕਹਿ ਦਈਏ।
ਹਾਂ।
ਠੀਕ ਹੈ।
ਨਾਲ ਕਲੈਪਿੰਗ, ਠੀਕ ਆ।
ਕਰੀਏ।
ਉਹ ਕਹਿ ਦੇਣਗੇ ਕੱਟ ਦੋ ਕੇਕ।
ਹਾਂ ਬਸ ਆ ਗਏ, ਹੋਰ ਤਾਂ ਨਹੀਂ ਕਿਸੇ ਨੇ ਆਉਣਾ?
ਦੇਖ ਲਓ ਜੇ ਕਿਸੇ ਨੇ ਹੋਰ ਤਾਂ ਨਹੀਂ ਕਿਹਾ ਗੁਆਂਢ ਚ।
ਬਸ ਹੋਰ ਤਾਂ ਨੀ ਕਿਸੇ ਨੂੰ ਕਿਹਾ ਸੀ।
ਚੱਲ ਫਿਰ ਕੱਟ ਲਓ। ਚਲੋ ਭਾਈ ਜੀ ਆ।
ਚਲੋ ਫਿਰ ਬਰਥਡੇ ਵਿਸ਼ ਬੁਸ਼ ਤਾਂ ਕਰ ਦੋ, ਉਹਨਾਂ ਨੇ ਤਾਂ ਵਿਸ਼ ਵੀ ਨਹੀਂ ਕਰਿਆ ਕਿ।
ਉਹ ਲੈ ਹੁਣ ਕਰ ਦਿੰਦੇ ਆ ਵਿਸ਼, ਹੈਪੀ ਬਰਥਡੇ ਭਾਈ।
ਲੈ ਮੱਥੇ ਨਾਲ ਇੱਟ ਮਾਰੀ ਚੱਕ ਕੇ।
Thank you ਜੀ। ਚੱਲ ਕੋਈ ਨਾ, ਹੁਣ ਤੂੰ ਚੁੱਪ ਕਰਕੇ ਬਹਿ ਜਾ।
ਮਾਮੀ ਕੱਟ ਦੇ ਹੁਣ।
ਹਾਂ ਪੁੱਤ।
ਕੀ ਆ?
ਕੱਟ ਲਓ।
ਮੇਰੀ ਗੱਲ ਸੁਣ, ਕੱਟ ਦੇ। ਮੈਂ ਵੀ ਐਂ ਕਹਿੰਦਾ ਸੀ, ਫੇਰ ਹਟ ਗਈ ਤੂੰ।
ਚੱਲ ਕੱਟ ਲੋ ਕੇਕ ਤਾਂ।
ਐਂ ਕਰ ਭਾਬੀ ਤੂੰ ਉਰੇ- ਮੇਰੀ ਗੱਲ ਸੁਣ, ਖੜ ਜਾ ਭਾਬੀ, ਤੂੰ ਉਰੇ ਆ।
ਆ ਉਰੇ ਆ ਜਾਓ।
ਇੱਧਰਲੇ ਪਾਸੇ ਆ ਭਾਬੀ ਤੂੰ।
ਹਾਂ।
ਲੈ ਜੇ ਪ੍ਰੀਤ ਕਹਿੰਦੀ ਹੈ ਮੈਂ ਤੇਰੀ ਆਵਾਂ।
ਮੇਰੀ ਗੱਲ- ਮੈਂ ਕਹਿ ਨਾ ਭਾਬੀ, ਮੈਂ ਬਗਾਨਾ ਗਾ? ਮੈਨੂੰ ਐਂ ਦੱਸ।
ਮਾਮੀ ਤੂੰ ਕਹਿ ਦੇ।
ਕਹਿ।
ਆ ਜਾਓ ਤੁਸੀਂ, ਆ ਜਾਓ ਇੱਧਰ।
ਚੱਲ ਕੋਈ ਨਾ।
ਜਾ ਪੁੱਤ ਬਹਿ ਜਾ।
ਬੁੱਗੇ ਉੱਧਰ ਜਾ, ਉਧਰ ਭੱਜ ਜਾ।
ਉਧਰ ਬਹਿ ਜਾ ਪੁੱਤ।
ਇੱਧਰ ਬਹਿ ਜਾ ਪੁੱਤ।
ਬਹਿ ਜਾ ਮਨ ਉਰੇ ਬਹਿ ਜਾ।
ਆਜੋ।
ਕੱਟ ਦੋ, ਕੱਟ ਦੋ ਮਾੜਾ ਜਿਹਾ। ਉਹ ਇੱਕ ਗੱਲ ਵਧੀਆ, ਇਹਨਾਂ ਨੇ ਮਿਸਤਰੀ ਜੇ ਵਧੀਆ ਲਾ ਲਏ ਨੇ, ਨਾਲੇ ਆਪਣੇ ਆ ਰੂੜੀ ਜੀ ਵੀ ਕਰਵਾਏ ਦਿੰਦੇ ਫਰਸ਼ ਵਾਲਾ ਕੰਮ ਜਿਹਾ।
ਆਪਾਂ ਜਨਮ ਦਿਨ ਮਨਾ
ਚੰਦ, ਮੇਰੀ ਗੱਲ ਸੁਣ ਲੈ, ਆਪਾਂ ਜਨਮ ਦਿਨ ਮਨਾ ਕੇ ਕੇਕ ਕੱਟਣਾ ਪਹਿਲਾਂ। ਆ ਫਰਸ਼ਾਂ ਫੁਰਸ਼ਾਂ ਵਾਲੀ ਗੱਲ ਵਿੱਚ ਕਿੱਧਰੋਂ ਆ ਗਈ?
ਫਰਸ਼ ਵਾਲੀ ਤਾਂ ਉਹ ਮੈਂ
ਚੱਲ
ਮਾਮੇ, ਕਹੋ, ਕੇਕ ਕੱਟਣ ਦੇ।
ਕਹਿੰਦਾ ਵੀ ਮਿਸਤਰੀ ਹਾਂ, ਕੇਕ ਕੱਟੋ ਸਾਡਾ।
ਚਲ ਕੱਟ ਲਓ, ਚਲੋ ਚਲੋ ਬੋਲੋ।
ਹੱਸੀ ਕਿਉਂ ਜਾ ਰਹੇ ਹੋ?
ਇਹ ਤਾਂ ਹੱਸਦਾ ਇਹਨੇ ਕਿਹੜਾ ਕਦੇ ਕੇਕ ਕੱਟਿਆ ਜਨਮ ਦਿਨ ਤੇ?
ਮੈਂ ਕਹਿ ਰਿਹਾ
ਨਹੀਂ ਇਹਦਾ ਦੰਦ ਕੱਢਦਾ।
ਮੈਨੂੰ ਤਾਂ ਖੁਸ਼ੀ ਹੋ ਰਹੀ ਹੈ ਵੀ ਫੇਰ ਹਟ ਗਏ।
ਚਲੋ ਹੈਪੀ ਬਰਥਡੇ ਬੋਲੋ ਬਈ, ਜਿਵੇਂ ਕੁਝ ਬੋਲਦੇ ਹੁੰਦੇ
ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ।
ਕਵਿਤਾ, ਕਵਿਤਾ ਸੁਣਾਓ ਕੋਈ ਕਵਿਤਾ।
ਮੇਰੀ ਗੱਲ ਸੁਣ, ਟਾਈਮ
ਤੈਨੂੰ ਮੈਂ ਦੱਸਦਾ ਇਹਨੂੰ ਹਾਸੀ ਊਂ ਨਹੀਂ ਆ ਰਹੀ। ਇਹ ਜਿਵੇਂ ਸਿੰਗਲੀ ਕਰਾਂ ਦਾ ਕੁੱਤਾ ਨਹੀਂ ਭੁੱਖਾ ਹੁੰਦਾ, ਉਹਦੇ ਵਾਂਗੂ ਕਰਦੇ ਤੇ ਲਾਲਾ ਨਿਕਲੀ ਜਾਂਦੇ।
ਉਹਦੇ ਕੁੱਤੇ ਵਰਗਾ ਹੋ ਗਿਆ, ਕੁੱਤੇ ਨੇ ਪਾਲ ਪਾਲ ਕੇ।
ਇੱਕ ਇੱਕ ਮੈਂ ਤੈਨੂੰ ਦੱਸਿਆ ਸੀ ਨਾ, ਅਨਪੜ੍ਹ ਬੰਦੇ ਆਈ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂਗਾ। ਮੈਂ ਅੰਗਰੇਜ਼ੀ ਪੜ੍ਹਿਆ ਹੋਇਆ ਨਾ, ਬੀਏ ਪਾਸ। ਇਹ ਉਹੀ
ਬਕਵਾਸ ਮਾਰੀ ਜਾਣਾ, ਚੁੱਪ ਕਰ ਜਾ ਹੁਣ।
ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਕੇਕ ਕੱਟ ਦੋ।
ਚਲੋ ਕੋਈ
ਮਾਮੇ ਕੱਟ ਲੈਣ ਦੇ।
ਮੈਂ ਨਹੀਂ, ਮੇਰਾ ਮੁਰਗਾ ਲੈ ਕੇ ਆਉਣ ਵਾਲੇ।
ਮੇਰੀ ਗੱਲ ਸੁਣੋ, ਕੱਟ ਦੇ ਪ੍ਰੀਤ, ਤੂੰ ਕੱਟ।
ਮੇਰੀ ਗੱਲ ਸੁਣ ਲਓ, ਫੋਟੋ ਖੜ ਜਾ, ਫੋਟੋ ਪਾਉਂਗਾ ਗਰੁੱਪ 'ਚ ਮੈਂ।
ਮਾਸੀ ਜੀ, ਤੁਸੀਂ ਵੀ ਦੋ ਮਾਰ ਤੋੜ ਕੇ
ਮੈਂ ਚੁੱਪ ਕਰੋ, ਅਸੀਂ ਨਹੀਂ ਕੱਟਾਂਗੇ। ਤੂੰ ਲੜਨ ਦਾ ਬਹਾਨਾ ਤਾਂ ਲੱਭ ਪਹਿਲਾਂ। ਮੈਨੂੰ ਕੇਕ ਨਹੀਂ ਕੱਟਣ ਦੇਣਾ।
ਲੜਨ ਮੈਂ ਮੈਂ ਵੀਹ ਬਹਾਨੇ ਦੇ ਦੇ ਵੀ ਰੂੜੀ ਦਾ ਬਹਾਨਾ ਦੇ ਦੋ।
ਉਹਨੇ ਥੋੜੇ ਪਹਿਲਾਂ ਕੇਕ ਤਾਂ ਕੱਟ ਲਓ, ਫੇਰ ਮਾਰੂੰਗੀ ਬਾਅਦ ਚ, ਫੇਰ ਤੁਸੀਂ ਬੋਲੋਗੇ।
ਨਹੀਂ ਨਹੀਂ, ਕੱਟਣਾ ਨਹੀਂ, ਕਰੀ ਜਾਂਦੇ ਹੋ।
ਜਾ ਦੋ ਮਿੰਟ ਹੁਣ।
ਮਾਮੇ, ਕੇਕ ਇੱਧਰ ਘੁਮਾ।
ਰੁਕ ਜਾ, ਰੁਕ ਜਾ, ਆਉਂਦੇ ਨੇ।
ਮਾਮੇ
ਬੀਬੀ ਨਾਲੇ ਲਿਆ ਦੀ ਤੂੰ।
ਬੀਬੀ ਕੀ ਕਹਿੰਦੇ ਆਉਣਗੇ?
ਆਉਣਗੇ, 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 ਮੈਂ ਸਮਝਾ ਕੇ ਕੋਈ ਨਹੀਂ।
ਕਿੱਥੇ ਨੇ?
ਚਲ ਦੇਖ ਲੈਂਦੇ ਆ।
ਕੁਝ ਨਹੀਂ ਹੁੰਦਾ, ਉਹ ਆ ਜਾਣਗੇ, ਤੂੰ ਕੱਟ ਦੇ।
ਆ ਜਾਣ ਦੇ।
ਟਿਕ ਜਾ ਹੁਣ।
ਹੱਥ ਨੇ ਪੇਸਟੀ।
ਨਾਲੇ ਅਗਲੇ ਆਖਣਗੇ ਨਾ ਤਾਂ ਸਾਨੂੰ ਸੱਦ ਲਿਆ। ਨਾਲੇ ਆਓ, ਆ
ਆ ਗਏ, ਆ ਗਏ, ਆ ਗਏ।
ਆ ਗਏ।
ਬੇਟਾ, ਤੁਸੀਂ ਉਧਰ
ਆ ਰਿਹਾ ਆ ਓਏ।
ਆਇਓ ਪੁੱਤ ਉਧਰ।
ਲੱਗ ਰਿਹਾ ਓਏ।
ਆ ਜਾਓ, ਆ ਜਾਓ, ਇੱਧਰ ਆ ਜਾਓ।
ਕੰਮ ਜਾਂ ਨਮੇੜੂ ਕੇ ਰਾਜੂ।
ਉਰੇ ਕੱਟ ਦੇ।
ਮੇਰੀ ਗੱਲ ਸੁਣ।
ਬਹਿ ਜਾ ਹੁਣ, ਬਹਿ ਜਾ ਪੁੱਤ।
ਬੀਬੇ ਮੁਰਗਾ ਚੱਕ ਲੈ।
ਪ੍ਰੀਤ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ।
ਇੱਕ ਮਿੰਟ, ਡਾਇਲੋਗ ਗਲਤ ਦੇ ਗਏ। ਅਮਨ ਨਹੀਂ ਹੈਗਾ ਜੀ, ਤਾਂ ਨੌ ਰਾਣੋ ਹੈ।
ਚਲੋ ਦੁਬਾਰਾ ਤੋਂ ਚਲੋ, ਜਲਦੀ ਕਰੋ।
ਸ਼ਾਬਾਸ਼।
ਕੱਟ ਦੋ ਯਾਰ, ਕੀ ਕਰੀ ਜਾਂਦੇ ਹੋ ਤੁਸੀਂ?
ਟਿਕ ਜਾ ਦੋ ਮਿੰਟ। ਹਾਂ ਬੀਬੀ ਕੀ ਕਹਿੰਦੇ ਆਉਣਗੇ?
ਆ ਗਈ।
ਆਉਂਦੇ ਨੇ, ਆਉਂਦੇ ਨੇ।
ਬੀਬੀ ਨਾਲੇ ਲਿਆ ਦੀ ਤੂੰ।
ਮੈਂ ਬੀਬੀ ਗੋਦੀ ਚੱਕ ਕੇ ਲਿਆਂਦੀ।
ਨਾਲ ਹਾਂ, ਉਹ ਕਹਿੰਦੇ ਅਸੀਂ ਆਉਂਦੇ ਆ ਕੇ ਹੁਣੇ ਕਹਿੰਦੇ ਨੇ ਆਉਂਦੇ ਨੇ।
ਗੋਦੀ ਨਾਲ ਉਹ ਆ ਜਾਣਗੇ, ਉਹ ਤਾਂ ਆਉਂਦੇ ਹੋਣੇ, ਤੂੰ ਕੱਟ।
ਕੋਈ ਨਾ, ਆਪਾਂ ਦੇਖ
ਕੋਈ ਨਾ, ਤਾਂ ਨਾਲੇ ਤਾਂ ਹੁਣ ਅਗਲੇ ਸੱਦ ਲਈ ਅਗਲਾ ਕਹਿੰਦਾ ਨਾ ਕੇਕ ਕੱਟ
ਬਾਈ ਰੁਕ ਜਾ, ਰੁਕ ਜਾ, ਰੁਕ ਜਾ।
ਲੈ ਵੀ ਬੱਚਿਓ, ਓਏ ਉਧਰ
ਉਹ ਆ ਗਏ।
ਵੀਰ ਜੀ ਆ।
ਛੇਤੀ ਬੈਠੋ, ਇੱਧਰ ਆ ਜਾਓ ਬੱਚੀ, ਇੱਧਰ ਆ ਜਾਓ, ਬੈਠੋ ਛੇਤੀ, ਕੱਟ ਦੇ।
ਬਹਿ ਜਾ ਪੁੱਤਰਾਂ ਨੂੰ ਬਹਿ ਜਾ।
ਨਵੇੜ ਕੰਮ ਯਾਰ। ਐਂ ਕਰ,
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ।
ਤੈਨੂੰ ਵੀ ਮੁਬਾਰਕਾਂ।
ਵਧਾਈਆਂ ਭਾਈ ਤੈਨੂੰ ਜਨਮ ਦਿਨ ਦੀਆਂ।
ਐਂ ਕਰੋ, ਮੁਰਗਾ ਚੱਕ ਕੇ ਲਿਆ ਮੇਰਾ, ਭੱਜ ਗਿਆ ਜੀ।
ਮੈਂ ਮੁਰਗਾ ਕੀ ਕਰਨਾ ਉਹੀ
ਉਹ ਉਹਦੇ ਨਾਲ ਫੋਟੋ ਪਾਵਾਂਗੇ।
ਚੰਦ, ਪਹਿਲਾਂ ਜਨਮ ਦਿਨ ਤੇ ਨਾ ਕੇਕ ਕੱਟ ਲਓ, ਮੁਰਗਿਆਂ ਦਾ ਕੰਮ ਬਾਅਦ ਚ ਕਰਨੀ।
ਚੰਗਾ। ਕੇਕ ਦਾ ਕੱਟ ਰਿਹਾ ਭਾਬੀ, ਤੂੰ ਐਂ ਕਰ, ਇੱਧਰ ਬਹਿ ਜਾ ਉਰੇ ਆ ਕੇ, ਉੱਥੇ ਦੂਰ ਨਾ ਬੈਠਾ, ਇੱਥੇ ਆ ਜਾ। ਲੈ ਪੁੱਤ, ਇੱਧਰ ਆ ਜਾ ਤੂੰ।
ਇਹਨੂੰ ਅਭੀ ਨੂੰ ਉੱਧਰ ਭੇਜ ਦੇ।
ਇਹ ਤਾਂ ਕਹਿੰਦੀ ਨਹੀਂ ਹੈਗੀ, ਇਹ ਤਾਂ ਨਖਰੇ ਭਾਰੀ ਹੋ ਰਹੇ ਨੇ ਚੰਦ ਫਿਰ।
ਉਹ ਮੈਂ ਕਹਿਣਾ ਭਾਬੀ ਤੂੰ ਆ ਜਾ।
ਆ ਜਾ ਹੁਣ, ਕਹਿ ਤਾਂ ਦਿੱਤਾ, ਆ ਜਾ ਹੁਣ।
ਆ ਦੇਖ ਹੁਣ ਕਿਹੜਾ ਮਿੱਠੇ ਦਾ ਮਿਠਾਸ ਆਉਂਦੀ ਹੈ ਮੂੰਹ ਚੋਂ, ਹੁਣ ਵੀ ਕੜੱਤਣੀ ਆਉਂਦੀ ਆ।
ਮਿਠਾਸ ਨੂੰ ਕਿਹੜਾ ਖੰਡ ਖਾ ਕੇ ਆਈ
ਚੱਲ ਆ ਜਾ ਭੈਣੇ, ਪੱਕਤੀ ਆ ਦਾ ਕੇਕ।
ਆ ਜਾ ਭਾਬੀ, ਕੱਟ ਦੀ ਕਿਰਾ, ਆ ਜਾ।
ਜੇ ਮਾੜਾ ਮੋਟਾ ਪ੍ਰੀਤ ਕਹਿੰਦੀ ਫੇਰ ਹੀ ਸੀ ਨਾ।
ਮੈਂ ਕਹਿੰਦਾ ਨਾ ਭਾਬੀ।
ਕਹੀ ਤਾਂ ਜਾਨੀ ਆ।
ਅਸੀਂ ਤਾਂ ਆਉਣਾ ਨਹੀਂ ਸੀ, ਅਸੀਂ ਤਾਂ ਮਾਸੀ ਦੇ ਮੂੰਹ ਨੂੰ ਆ ਗਏ ਨਹੀਂ, ਅਸੀਂ ਜਮੀ ਨਹੀਂ ਆਉਂਦੇ ਸੀ।
ਨਾ ਮਾਸੀ ਦੇ ਮੂੰਹ ਨੂੰ ਕੀ ਹੋ ਗਿਆ?
ਮਾੜਾ ਮੋਟਾ ਤੂੰ ਉਹਨੂੰ ਬਾਈ ਨੂੰ ਤੇਰੇ ਨੂੰ ਕੀ ਬੋਲ ਕੇ ਆਈ ਐ?
ਫਿਰ ਕੀ ਆ, ਨਹੀਂ ਆਉਣਾ ਸੀ ਭਾਈ, ਨਾ ਆਉਂਦੇ, ਅੱਡੇ ਨੱਕ ਸੀਗਾ ਜੇ।
ਚੱਲ ਫਿਰ ਆਪਾਂ ਨਹੀਂ ਯਾਰ ਉਹ ਕਰਦੇ ਕੁਛ।
ਓਏ ਹੁਣ ਕਾਹਨੂੰ ਲੜੀ?
ਉਹ ਖੜ ਜੋ, ਤੂੰ ਕੇਕ ਕੱਟ।
ਆਪਾਂ ਕੇਕ ਕੱਟੀ ਆ, ਚਲੋ।
ਤੂੰ ਤੂੰ ਕੇਕ ਕੱਟ ਕੱਟ ਕੱਟ।
ਮੇਰੀ ਗੱਲ ਸੁਣ ਲੈ।
ਨਾਲੇ
ਵੱਢ ਦੇ ਯਾਰ ਇਹਨੂੰ।
ਟਿਕ ਜਾ।
ਖੜ ਜਾਓ ਦੋ ਮਿੰਟ, ਆਉਂਦੇ ਨੇ ਉਹ।
ਬੀਬੀ ਤੂੰ ਨਾਲੇ ਲਿਆ ਸੀ ਤਾਂ ਉਹਨਾਂ ਨੂੰ।
ਬਸ ਕੋਈ ਨਾ।
ਕੋਈ ਨੂੰ ਕਹਿੰਦੇ ਆਉਨੇ ਆ, ਅਸੀਂ ਹੁਣੇ ਹੀ ਆਉਨੇ ਆ।
ਹਾਂ ਬੋਲ।
ਬੀਬੀ ਕੀ ਕਹਿੰਦੇ, ਆਉਣਗੇ ਉਹ?
ਕਹਿੰਦੇ ਹੁਣੇ ਆਉਨੇ ਆ।
ਚੱਲ ਦੇਖ ਲੈ।
ਨਾਲੇ ਕਹਿੰਦੇ ਕੋ ਸਾਡੇ ਆਉਣ ਤੋਂ ਪਹਿਲਾਂ ਕੱਟ ਲਿਓ। ਖੜ ਜਾਓ ਹੁਣ ਦੋ ਮਿੰਟ।
ਲੈ ਵੀ ਬੱਚੇ।
ਆਓ ਆ।
ਪੁੱਤ।
ਚੱਲ ਨਮੇੜ ਕੰਮ ਜਾ ਕੇ ਆ ਗਏ ਹੁਣ ਤਾਂ ਨਮੇੜ।
ਉਧਰ ਹੋ ਜਾ।
ਇੱਧਰ ਬਹਿ ਜਾਓ, ਆ ਜਾਓ।
ਬਹਿ ਜਾ ਰਣੋ, ਬਹਿ ਜਾ।
ਪ੍ਰੀਤ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਧਾਈਆਂ ਭਾਈ ਤੈਨੂੰ ਜਨਮ ਦਿਨ ਦੀਆਂ।
ਤੁਹਾਨੂੰ ਵੀ ਵਧਾਈਆਂ ਜੀ।
ਲੈ ਚੱਲ ਵੱਡੀ ਕਰ, ਮੇਰੀ ਗੱਲ ਸੁਣ, ਖੜ ਜਾ ਖੜ ਜਾ ਦੀਪੇ, ਭੱਜ ਗਈ ਜਾ, ਮੁਰਗਾ ਚੱਕ ਰਿਹਾ ਮੇਰਾ, ਨਾਲੇ ਫੋਟੋ ਖਿੱਚ ਦੇ ਇੱਕ ਗਰੁੱਪ 'ਚ ਪਾ।
ਮੁਰਗਾ ਕੀ ਕਰਨਾ?
ਉਹ ਗਰੁੱਪ 'ਚ ਫੋਟੋ ਪਾਵਾਂਗੇ ਵੀ ਉਹਦਾ ਬਰਥਡੇ ਮਨਾਇਆ ਸੀ ਨੇ। ਗੰਡੂ ਵਾਲੇ ਗਰੁੱਪ 'ਚ ਪਾਵਾਂਗੇ।
ਕੱਟ ਲਓ ਭਾਈ, ਹੁਣ ਅਸੀਂ ਵੀ ਕੰਮ ਕਰਨਾ ਕੋਈ ਹੋਰ। ਚਲੋ ਕੱਟ ਲਓ ਕੋਈ।
ਓਏ ਗੱਲ ਸੁਣ ਓਏ।
ਹਾਂ।
ਨਾ ਤੂੰ ਸਾਨੂੰ ਮੁਰਗਿਆਂ ਦੇ ਜਨਮ ਦਿਨ ਮਨਾਉਣ ਨੂੰ ਸੱਦਿਆ ਗਿਆ?
ਉਹ ਨਹੀਂ ਬਾਈ।
ਚੱਲ ਚੁੱਪ
ਚੱਪਲ ਜਾ।
ਉਹ ਬਰਥਡੇ ਦਾ ਤੇਰੀ ਭਰਜਾਈ ਦੀ ਆ।
ਚੱਲ ਚੁੱਪ ਕਰ।
ਮਾਮੇ ਮਨਾ ਲਾਂਦੇ।
ਬਾਈ ਚੁੱਪ ਕਰ ਜਾ ਹੁਣ ਤੂੰ।
ਗਰੁੱਪ 'ਚ ਚੰਗਾ ਭਾਬੀ, ਐਂ ਕਰ, ਤੂੰ ਇੱਧਰ ਆ ਜਾ ਪੁੱਤ, ਤੂੰ ਇੱਧਰ ਆ ਜਾ ਭਾਬੀ, ਨ- ਨਾਲ ਬੈਠ।
ਇਹਦੇ ਮੂੰਹ ਚੋਂ ਵੀ ਇੱਕ ਵਾਰ ਨਿਕਲ।
ਆ ਜਾਓ, ਆ ਜਾਓ ਬਾਈ ਜੀ, ਤੁਸੀਂ ਵੀ ਆ ਜਾਓ।
ਚੱਲ ਆ ਜਾ, ਹੁਣੇ ਕਹਿ ਤਾਂ ਦਿੱਤਾ ਇਹਨੇ, ਕਿਹਾ ਮੈਂ ਕਿਹਾ ਫਰਕ।
ਭਾਬੀ ਆ ਜਾ, ਫੋਟੋ ਖਿਚਾਵਾਂਗੇ ਆਪਾਂ ਨਾਲ ਨਾਲ। ਤੂੰ ਵੀ ਆ ਜਾ ਭਾਈ ਉਰੇ, ਤੂੰ ਖੜਾ ਹੋਵੇ, ਫੋਟੋ ਖਿੱਚੀ ਤੂੰ। ਆ ਜਾ ਭਾਈ ਉਰੇ ਆ ਜਾ।
ਆਏ ਮਾਮੇ, ਤੂੰ ਵੀ ਉਰੇ ਆ ਜਾ ਫਿਰ। ਕੁਛ ਨਹੀਂ।
ਓ ਯਾਰ ਬਸ।
ਆ ਜਾ ਬਾਈ।
ਆ ਜਾ ਰਣੋ, ਬਹਿ ਜਾ।
ਆ ਜਾ, ਆ ਜਾ।
ਕੁਛ ਨਹੀਂ ਹੁੰਦਾ।
ਆ ਜਾ ਹੁਣ।
ਆ ਜਾ ਆ ਜਾ, ਤੂੰ ਇੱਥੇ ਬੈਠ ਆ, ਗਰੁੱਪ ਫੋਟੋ ਕਰਦੀ ਸਾਡੀ।
ਮਾੜਾ ਮੋਟਾ ਚੱਲਦਾ ਇਹਨੂੰ ਕਹਿੰਦੇ ਮਿੱਠਾ ਦਾ ਬੋਲ ਪਿਆ ਕਰ, ਹੁਣ ਵੀ ਕਹਿੰਦੇ ਆ ਜਾ ਹੁਣ। ਨਾ ਤੂੰ ਮਿੱਠੀ ਬੋਲਦੀ ਹੋ, ਤੇਰੇ ਨਿਕਲਦੀ ਨਹੀਂ ਮਿੱਠੀ ਬੋਲੀ ਮੂੰਹ ਚੋਂ। ਕਮਾਲ ਹੋਈ ਪਈ ਆ ਪ੍ਰੀਤ, ਅਸ ਤਾਂ ਆਉਣਾ ਨਹੀਂ ਸੀ, ਅਸ ਤਾਂ ਮਾਸੀ ਦੇ ਮੂੰਹ ਨੂੰ ਆ ਗਏ। ਪਹਿਲਾਂ ਤੇਰੇ ਬਾਈ ਨੂੰ ਬਥੇਰਾ ਕੁਝ ਬੋਲ ਕੇ ਆਈ ਆ।
ਨਾ ਫਿਰ ਮਾਸੀ ਨੂੰ ਕੀ ਆ, ਜੇ ਐਡਾ ਨੱਕ ਸੀ ਭਾਈ ਨਾ ਆਂਦੇ।
ਚਲੋ ਫਿਰ।
ਲੈ ਦੱਸ।
ਹੁਣ ਮੁੜ ਜਾਂਦੇ ਅਸੀਂ ਤਾਂ ਫਿਰ।
ਉਹ ਬਾਈ ਐਂ ਕਾਹਨੂੰ?
ਕੇਕ ਤਾਂ ਕਟਾ ਜੋ।
ਹਾਂ, ਕੇਕ ਕਟਾ ਦਿਓ। ਅਸੀਂ ਕੇਕ ਕਟਾਉਣ ਨਹੀਂ ਆਏ। ਜਿਹੜੇ ਲੋਕ ਤੁਸੀਂ ਬੋਲਦੇ ਹੋ ਸਾਨੂੰ।
ਕਮਾਲ ਹੋਈ ਪਈ ਆ।
ਚੱਲ ਤੂੰ ਨਮੇੜ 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 ਤੂੰ।
ਆਏ ਮੈਨੂੰ ਬਥੇਰਾ ਗੁੱਸਾ ਆਉਂਦਾ, ਕਹਿੰਦੇ ਤੁਸੀਂ ਨਾ ਆਉਂਦੇ।
ਹਾਂ ਫਿਰ ਚੱਲ ਆਪਾਂ ਚੱਲੀਏ ਯਾਰ।
ਜੇ ਐਡਾ ਨੱਕ ਸੀ ਨਾ ਆਉਂਦੀ।
ਹਾਂ ਫਿਰ ਚੱਲ ਯਾਰ ਚੱਲੀਏ।
ਉਹ ਨਹੀਂ ਬਾਈ, ਬੈਠ ਤੂੰ।
ਉਹ ਮਾਮੇ ਕਾਹਨੂੰ ਲੜੀ?
ਹੋਰ ਯਾਰ ਅਜੇ ਚਬਰ ਚਬਰ ਬੋਲਦੀ ਐ।
ਜ਼ਬਾਨ ਤਾਂ ਲੈ ਕਿੱਡੀ ਲੱਗੀ ਹੈਗੀ।
ਉਹ ਲੈ ਕੁਰਸੀ।
ਜੇ ਐਡਾ ਨੱਕ ਸੀ ਨਾ ਆਉਂਦੇ ਫਿਰ ਫਿਰ ਕਿਹੜਾ ਕੇਕ ਨਾ ਕੱਟਦਾ?
ਕਿਵੇਂ ਬੋਲਦੀ ਆ।
ਕੱਟ ਦੇ।
ਹਜੇ ਵੀ ਨਹੀਂ ਹੈਗੀ ਘਰੇ ਆਇਆ ਨੂੰ ਐ ਕਹਿੰਦੇ ਹੁੰਦੇ ਆ। ਪਹਿਲਾਂ ਮੈਂ ਕਟਾਉਣੀ ਪਈ।
ਓਏ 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 ਓਏ।
ਓਏ ਮਸਤੀ ਹੋਈ ਆ ਇਹ। ਖਾ ਲਿਆ ਕੇਕ, ਮਨਾ ਲਿਆ ਜਨਮ ਦਿਨ।
ਹਾਂ।
ਨਹੀਂ ਮੈਂ ਤਾਂ ਆਪਦੀ
ਘਰੇ ਆ ਦੀ ਬੇਇੱਜ਼ਤੀ ਕਰਦੇ ਨੇ ਸਾਡੀ।
ਦੇਖ ਹੁਣ ਸੋਹਣੀ ਲੱਗ
ਮੈਂ
ਮੈਂ ਮੈਂ ਕਿਹਾ ਸੀ ਬੇਬੇ ਨਾ ਬੁਲਾਓ।
ਤੁਸੀਂ ਭੈਣੇ ਹੋ ਭਾਈ। ਹਾਂ।
ਮਾਸੀ ਜੀ।
ਭਾਬੀ ਪਰੇ ਹੋ ਜਾ ਤੂੰ, ਤੂੰ ਪਰੇ ਹੋ ਜਾ, ਤੂੰ ਇੱਧਰ ਆ ਜਾ।
ਹਜੇ ਅਸੀਂ ਭੈਣੇ ਆ, ਘਰੇ ਆ ਦੀ ਬੇਇੱਜ਼ਤੀ ਕਰਦੇ ਸਾਡੀ ਹੈ।
ਆ
ਓਏ ਆ ਕੀ ਆ ਓਏ ਨਾ ਹੁਣ?
ਮੈਂ ਮੇਰੀ ਗੱਲ ਸੁਣ, ਇਹਦੇ ਇਹਦੇ ਬਾਰੇ ਗੱਲ ਵਧੂਗੀ, ਮੈਂ ਪੰਚਾਇਤ ਨੂੰ ਬੁਲਾਉਂਗਾ। ਮੇਰੇ ਘਰੋਂ ਨਿਕਲ ਮੇਰੇ ਘਰੋਂ ਨਿਕਲ ਜਾ, ਪੰਚਾਇਤ ਨੂੰ ਬੁਲਾਉਂਗਾ ਮੈਂ।
ਚੱਲ ਰਾਣੋ, ਆਪਾਂ ਨੂੰ ਤਾਂ
ਵਾਸਤੇ ਲੈ ਕੇ ਆਂਦਾ ਸੀ ਮੇਰੇ ਮੂੰਹ ਤੇ ਕੇਕ ਥੱਪੇ।
ਹਾਂ।
ਮੈਂ ਦੇਖ ਲਿਆ ਸੀ ਬੇਬੇ ਇਹਨਾਂ ਨੂੰ ਨਾ ਬੁਲਾ, ਨਾ ਬੁਲਾ, ਨਾ ਬੁਲਾ।
ਉਹ ਤੂੰ ਬਹਿ ਜਾ, ਚੱਪੜ ਜਾ।
ਪਤਾ ਸੀ ਤੂੰ ਤਾਂ ਕੋਰਮਾ ਹੈ ਜਾ।
ਲੈ ਇਹਨੇ ਦੇਖ ਚਬਰ ਚਬਰ ਮੂਹਰੇ ਬੋਲਦੇ ਆ।
ਬਾਈ ਬੈਠ ਜਾ ਬਈ।
ਚੱਲ ਰਾਣੋ, ਚੱਲ ਆਪਾਂ ਤਾਂ
ਤੈਨੂੰ ਤੂੰ ਮੇਰੀ ਗੱਲ ਸੁਣ, ਤੈਨੂੰ ਬੁਲਾ ਨਹੀਂ ਜਾਂਦੀ, ਮੈਂ ਬੁਲਾ ਨਹੀਂ ਜਾਂਦੀ ਮੈਂ।
ਬਹਿ ਜਾ ਚੁੱਪ ਕਰਕੇ।
ਮੈਂ ਮਾਰੂ ਬਾਕੀ ਉਹਦਾ ਮੈਂ ਬਜ਼ੁਰਗਾਂ ਕਰਕੇ ਨਹੀਂ ਬੋਲਿਆ ਗਿਆ ਕੁਛ।
ਬਜ਼ੁਰਗਾਂ ਕਰਕੇ ਨਹੀਂ ਬੋਲਣਾ ਹੈਗਾ ਤੋ।
ਕੋਈ ਨਹੀਂ, ਮੈਂ
ਚੱਲ ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ।
ਮਾਸੀ ਜੀ, ਸਾਨੂੰ ਮਾੜਾ ਕਹੀ ਨਾ, ਮੇਰੇ ਮੂੰਹ ਤੇ ਨਹੀਂ ਲਾਇਆ।
ਫਿਰ ਜੋ ਤੈਂ ਮਾਰਿਆ ਪਹਿਲਾਂ ਮਾਰੇ।
ਮੇਰੀ ਗੱਲ ਸੁਣ ਭਾਬੀ।
ਨਾ ਆਪ ਨੂੰ ਨਾ ਕਹੀਂ।
ਹਾਂ, ਆਪ ਤੈਨੂੰ ਮੈਂ ਕਿਹਾ।
ਉਹ ਚਬਲਾਉਣੀ ਆ ਸਮਾਂ ਮਾਸੀ ਤੂੰ।
ਉਹਦਾ ਜਿਹੜਾ ਕੁਛ ਬੋਲਦੀ ਸੀ ਬੋਲਦੀ ਸੀ, ਤੂੰ ਤਾਂ ਸਿਆਣੀ ਸੀ।
ਕੋਈ ਨਾ, ਹੁਣ ਖਾ ਲਈ, ਨਾਲੇ ਆਪਦੇ ਆਂਢ ਗੁਆਂਢ ਚ ਜੂਸ ਕਢਵਾਇਆ। ਚਲੋ ਜੀ, ਆ ਜਾਓ।
ਚਲੋ।
ਬਾਈ ਜਾ, ਬਾਈ ਜਾ, ਕੁਛ ਨਹੀਂ ਲੈਣਾ ਤੁਹਾਡੇ ਤੋਂ।
ਤਾਂ ਕਿਉਂ ਨਹੀਂ ਬਣੀ ਸਾਡੇ ਘਰ?
ਮੁਰਗੇ ਨੂੰ ਪਾ ਲਾ।
ਮੁਰਗੇ ਸਾਡੇ ਘਰ ਨਾ ਵੜ ਜਾ।
ਚਲੋ ਜੀ, ਚਲੋ।
ਮਾਮੇ, ਸਾਰਾ ਕੇਕ ਮੁਰਗੇ ਨੂੰ ਪਾ ਲਾ।
ਮੁਰਗਿਆਂ ਨੂੰ ਬਾਅਦ ਚ ਬਰਥਡੇ ਮਨਾਉਣਾ।
ਪਾ ਲਾ ਮੈਂ।
ਹਾਂ, ਮੇਰੀ ਗੱਲ ਸੁਣ, ਕੋਈ ਨਾ ਕੋਈ ਨਾ ਐਂ ਕਰ, ਤੂੰ ਬਹਿ ਜਾ, ਆਪਾਂ ਕੇਕ ਨਵਾਂ ਲੈ ਕੇ ਆਵਾਂਗੇ।
ਮੈਂ ਪਾ ਲਾ ਮੁਰਗੇ ਨੂੰ ਹੁਣ।
ਹੋਰ ਲਿਆਵਾਂਗੇ।
ਖਾਣ ਵੀ ਨਹੀਂ ਦਿੱਤਾ ਹੈਗਾ।
ਮੈਨੂੰ ਪੈਸੇ ਦੇ ਦੀ ਜਿਹੜੇ ਤੇਰੇ ਕੋਲ ਪਏ ਨੇ, ਇੱਕ ਮੈਂ ਹੋਰ ਲਿਆ ਦੂੰਗਾ, ਠੀਕ ਆ?
ਚੁੱਲ੍ਹੇ ਵਿੱਚ ਭੈਣ ਤੇਰੇ ਮੁਰਗੇ, ਤੂੰ ਵੀ ਖਾ ਲੈ ਹੁਣ।
ਠੀਕ ਤਾਂ ਹੀ ਹੈਗੇ। ਬਸ ਪੁੱਤ, ਬਸ ਹੁਣ।
ਮੇਰਾ ਜਲੂਸ ਕੱਢ ਕੇ ਰੱਖਦਾ ਸਾਰੇ ਪਿੰਡ ਦੇ ਸਾਹਮਣੇ, ਇਹਨੂੰ ਮੁਰਗਿਆਂ ਦੀ ਲੱਗੀ ਪਈ ਆ।
ਮੈਨੂੰ ਕੀ ਪਤਾ ਸੀ ਉਹ ਜਹੇ ਹੀ ਆਏ ਹੈ ਜਾਂ ਕਲੈਣੇ। ਕੋਈ ਨਹੀਂ, ਆ ਜਾਂਦੇ, ਮੈਂ ਤੇਰੇ ਭਰਾ ਨੂੰ
ਬੇਬੇ, ਮੈਂ ਤੈਨੂੰ ਕਹਿ ਨਹੀਂ ਨਾ ਲੈ ਕੇ ਆ।
ਗੱਲ ਸੁਣ ਲੈ, ਜੇ ਹੁਣ ਇੱਦਾਂ ਦੀ ਗੱਲ ਨਾ ਨਿਕਲੀ ਨਾ, ਮੈਂ ਤਾਂ ਆਪਣੇ ਪੇਕੇ ਵਗ ਜਾਊ। ਤੂੰ ਮੇਰੇ ਸਾਰੇ ਪਿੰਡ 'ਚ ਜਲੂਸ ਕਢਾ
ਤਿੰਨ ਸੌ ਇੱਕ ਨੂੰ ਕਿਹਾ ਸੀ ਮੈਨੂੰ ਵੀ ਤਿੰਨ ਸੌ ਇੱਕ ਮੈਨੂੰ ਦੇ ਦੇ, ਤਿੰਨ ਸੌ ਮੈਂ ਪਵਾ ਦੇਣਾ, ਤਿੰਨ ਸੌ ਤੂੰ ਪਵਾ ਦੇ, ਮਿਸਤਰੀ ਲਵਾ ਦੂੰਗਾ, ਦੀਪੇ ਨੂੰ ਕਹਿ ਕੇ ਲਵਾ ਦਾਂਗੇ ਨਾਲ।
ਨਾਲ ਹੀ ਲੈ ਚੱਲ, ਮੇਰੀ ਇਸ ਘਰ 'ਚ ਕੋਈ ਕਦਰ ਨਹੀਂ ਹੈਗੀ।
ਬਸ ਮੈਂ ਤੈਨੂੰ ਕਹਿਤਾ।
ਅੱਜ ਤੋਂ ਬਾਅਦ ਬੇਬੇ ਮੇਰੀ ਗੱਲ ਸੁਣ ਲਾ, ਤੂੰ ਇਹਦੇ ਨਾਲ ਹੈਗੀ ਆ ਰਿਸ਼ਤੇਦਾਰੀ, ਅੱਜ ਤੋਂ ਬਾਅਦ ਨਾ ਉਹਨਾਂ ਦੇ ਘਰੇ ਜਾਣਾ, ਨਾ ਅਸੀਂ ਨੇ ਆਉਣਾ, ਅਸੀਂ
ਭੇਜੂ। ਹਜੇ ਮੈਂ
ਓਏ ਓਏ ਗੱਲ ਸੁਣੋ ਕੰਜਰੋ, ਆ ਤੁਸੀਂ ਆਂਢ ਗੁਆਂਢ ਦੇ ਜਿਹੜੇ ਦੋ ਬੁਲਾਏ ਆ, ਉਹਨਾਂ ਨੂੰ ਇਸ ਕਰਕੇ ਸਮਝਿਆ ਸੀ ਵੀ ਤੁਸੀਂ ਆਹ
ਉਹਦਾ ਤੁਸੀਂ ਕਰਤਾ ਕੰਜਰਖਾਨਾ ਉਰੇ, ਤੁਸੀਂ ਕਰਤਾ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ
ਚੰਗਾ ਉਹ ਤੇਰੇ ਘਰਾਣੀ ਨੇ ਕਰਿਆ ਕੁਛ।
ਚਲੋ ਬਾਈ, ਆਹ
ਚੁੱਪ ਕਰੋ, ਚਲ ਕੋਈ ਗੱਲ ਨਹੀਂ, ਤੁਸੀਂ ਚਲੋ ਰਹਿਣ
ਜਾ ਬਈ, ਲੈ ਜਾ।
ਲੈ ਜਾ ਭਾਈ।
ਜਲੂਸ ਕੱਢਤਾ ਸਾਰੇ ਗੁਆਂਢ ਚ।
ਮੈਂ ਤਾਂ ਪੰਚਾਇਤ ਇਕੱਠੀ ਕਰੂੰਗਾ।
ਆ ਨਾ ਜਿਹੜਾ ਆ ਬੋਕ ਜਾ ਆਣੀ ਘੱਟ ਹੈਗਾ।
ਹਾਂ।
ਮੈਂ ਬਾਈਆ ਬਾਈਆ, ਮੇਰੀ ਗੱਲ ਸੁਣ ਲਾ, ਜ਼ਮੀਨ ਕਰਾ ਲੈਣੀ ਅੱਡਾ ਆਪਣੇ ਸਰਪੰਚ ਨੂੰ ਕਹਿ ਕੇ, ਅੱਜ ਤੋਂ ਬਾਅਦ ਨਾ ਮੇਰੇ ਘਰ 'ਚ ਪੈਰ ਧਰਦੇ, ਨਾ ਮੇਰੀ ਜ਼ਮੀਨ 'ਚ ਧਰਦੇ, ਠੀਕ ਆ?
ਮੈਂ ਮੈਂ ਨਹੀਂ ਘੱਟ।
ਮੈਂ ਤਾਂ ਪੌਦੇ ਨਹੀਂ ਕਹੀ ਜਾਂਦੀ ਗਾ ਤੁਹਾਨੂੰ, ਮੈਂ ਤਾਂ ਕਿਹਾ ਵੀ ਮਾੜਾ ਮੋਟਾ ਸਿਆਣਾ ਹੋਊਗਾ।
ਚੱਲ ਮੈਂ ਤਾਂ ਨਾ
ਉਹ ਜਮੇ ਜਾ ਪੁੱਤ, ਧੋਇਆ ਮੂੰਹ ਹੱਥ ਜਬਾ ਬਦਲ ਲੈ, ਕੱਪੜੇ ਬਦਲ ਲੈ ਆਪਦੇ।
ਮੇਰੇ ਮੁਰਗੇ।
ਆ ਲੜਾਈ ਦਾ ਤਾਂ ਤੈਨੂੰ ਹੈ ਨਹੀਂ
ਬਸ ਜੀ ਬਸ ਬਸ ਜੀ ਬਸ ਜੀ ਓਵਰ ਹੋ ਜਾਓ।
ਤਾਂ ਮੈਂ ਦੇਖ ਲਿਆ ਹੁਣ ਨਾ ਤਾਂ ਇੰਨੇ ਜੱਬਲ ਨੇ ਨਾ ਤਾਂ ਕੋਈ ਬੇਇੱਜ਼ਤ ਕਰਨ ਤੁਹਾਨੂੰ ਇੰਨਾ ਕੁਝ ਕਰਿਆ, ਵਧੀਆ ਕਾਰੋਬਾਰ ਸੰਭਾਲਿਆ ਉਹਨਾਂ ਦਾ, ਠੀਕ ਆ ਨਾ?
ਤੂੰ ਐ ਦੇਖ, ਘਰ 'ਚ ਵਧੀਆ ਚ ਬੈਠੇ ਨੇ?
ਹਾਂ, ਘਰ 'ਚ ਵਧੀਆ ਬੈਠੇ ਨੇ।
ਕੋਈ ਦੁੱਖ ਤਕਲੀਫ ਆ ਉਹਨਾਂ ਨੂੰ?
ਕੋਈ ਦੁੱਖ ਤਕਲੀਫ ਕੋਈ ਦੁੱਖ ਤਕਲੀਫ ਨਹੀਂ।
ਕੋਈ ਪੈਸੇ ਟਕੇ ਦੀ ਦੁੱਖ ਤਕਲੀਫ ਹੈ? ਹੁਣ ਰੋਟੀ ਵੀ ਅੱਡ ਉਹਨਾਂ ਨੇ ਆਪ ਕਰੀ, ਅਸੀਂ ਤਾਂ ਨਹੀਂ ਆਪ ਕਰੀ ਸੀ ਰੋਟੀ ਅੱਡ।
ਨਾ ਨਾ ਸੋਨੇ ਦਾ ਬਹੁਤ ਵਧੀਆ ਕਰਿਆ, ਸਾਥ ਦਿੱਤਾਗਾ।
ਤੂੰ ਮੈਨੂੰ ਇੱਕ ਗੱਲ ਦੱਸ, ਇੱਧਰੋਂ ਆ ਜਾ। ਕਦੇ ਤੂੰ ਐਂ ਦੇਖਿਆ ਵੀ ਉਹ ਖੇਤ ਕਦੇ ਬ- ਫਿਰਦਾ ਦੇਖਿਆ ਤੂੰ ਕਦੇ?
ਨਾ ਨਾ, ਕੋਈ ਖੇਤ ਨਹੀਂ ਦੇਖਿਆ।
ਤੇ ਫੇਰ?
ਇਹਦਾ ਸਮ- ਸਮਝ ਨਹੀਂ ਲੱਗ ਰਹੀ ਵੀ ਹੋ ਕੀ ਰਿਹਾ। ਹੁਣ ਅਸੀਂ ਐਡੀ ਦੂਰੋਂ ਆਏ, ਚੰਗਾ ਭਲਾ ਵੀ ਚੱਲ ਖੁਸ਼ੀਆਂ ਮਨਾਵਾਂਗੇ, ਜਨਮ ਦੇਵਾਂਗੇ, ਸਾਡੀ ਬੇਇੱਜ਼ਤੀ ਕਰਤੀ, ਸਾਰਾ ਜਲੂਸ ਕਰ ਕਢਾਤਾ।
ਮੇਰੀ ਗੱਲ ਸੁਣ। ਹਾਂ। ਬੱਲੇ। ਉਹ ਜਲੂਸ ਤਾਂ ਹੁਣ ਜਦੋਂ ਯਾਰ ਮੇਰੇ ਮੂਹਰੇ ਬੋਲ ਪਏ, ਤੁਸੀਂ ਉਹਨਾਂ ਦਾ ਕੀ ਲੱਗੇ?
ਫਿਰ ਹੁਣ ਦੱਸ ਕਰੀਏ ਕੀ?
ਅੱਛਾ, ਤੂੰ ਇੱਕ ਹੋਰ ਦੇਖ, ਉਹ ਸਿਆਣੀ
ਹਾਂ, ਹਾਂ। ਪ੍ਰੇਮ ਪਿਆਰ ਨਾਲ ਉਹ ਕਰ ਲਓ।
ਗਲਤ ਗੱਲ ਹੈ ਇਹ, ਗਲਤ ਗੱਲ ਹੈ, ਇਹ ਚੰਗੀ ਸਿੱਖਿਆ ਨਹੀਂ। ਉਹਨੇ ਮਾਸੀ ਨੇ ਵੀ ਕਹਿਣਾ ਸੀ ਭਾਈ ਤੂੰ ਐ ਨਾ ਬੋਲ। ਆਪਣੇ ਨਾਲ ਤਾਂ ਤੈਨੂੰ ਪਤਾ ਹੀ ਆ ਉਹਦਾ ਜੱਬਲ ਹੈਗਾ ਹੈਗਾ। ਜੇ ਹੁਣ ਪ੍ਰੀਤ ਨੂੰ ਕਹੀਏ, ਭਰਜਾਈ ਨੂੰ ਆਪਾਂ, ਉਹਨੂੰ ਤਾਂ ਸਮਝਦਾਰੀ ਨਾਲ ਚੱਲਣਾ ਚਾਹੀਦਾ ਹੈ।
ਹਾਂ ਹਾਂ ਸਮਝਦਾਰੀ ਕਰੋ, ਪੁੱਛਣਾ ਯਾਰ, ਮਨ ਦੁਖੀ ਕਰਤਾ।
ਤੂੰ ਇੱਕ ਗੱਲ ਪੁੱਛੋ ਉਹਨੂੰ, ਕੋਈ ਵੀ ਚਾਰ ਬੰਦੇ ਪੁੱਛੋ ਉਹਨੂੰ ਵੀ ਤੁਹਾਡੇ ਘਰੇ ਪੈਸਾ ਕਿੱਥੋਂ ਆਉਂਦਾ ਇਹ ਦੱਸ।
ਹਾਂ।
ਸਾਰਾ ਦਿਨ ਵਿਹਲਾ ਫਿਰਦਾ ਹੈਗਾ। ਮੈਂ ਇਹ ਦੇਖ ਦੇਖ, ਮੈਂ ਇਹ ਗੱਲ ਚਾਹੁੰਦਾ ਵੀ ਉਹ ਕਿਸੇ ਨੂੰ ਸਿਆਣਾ ਹੋ ਜੇ, ਆਪਦੀ ਜ਼ਮੀਨ ਚੱਕ ਲੈ। ਦੇਖ, ਮੈਂ ਜ਼ਮੀਨ ਨਾ ਨਹੀਂ ਪੂਰੀ ਅੱਡ ਕਰਦਾ ਵੀ ਚੱਲ ਭਾਈ ਤੂੰ ਆਪਦੀ ਖੇਤੀ ਕਰ, ਮੈਂ ਆਪਦੀ ਖੇਤੀ ਕਰਦਾ, ਪਰ ਹੋਵੇ ਵਧੀਆ ਖੇਤੀ ਕਰੋ, ਸਬਜ਼ੀਆਂ ਲੈ ਲੈ, ਸਬਜ਼ੀਆਂ 'ਚ ਕਿੰਨਾ ਪੈਸਾ।
ਬਹੁਤ ਜ਼ਿਆਦਾ ਪੈਸਾ।
ਸਮਾਂ ਮੈਨੂੰ ਕਹੇ ਬਾਈ ਵੀ ਤੂੰ ਇੱਥੇ ਬੈਠ, ਆਪਾਂ ਦੋਨੇ ਕੰਮ ਕਰਦੇ ਹਾਂ, ਪਰ ਉਹਦੀ ਮੱਤ ਕਿੱਥੇ? ਮੁਰਗਿਆਂ 'ਚ ਆ, ਕੁੱਤਿਆਂ 'ਚ ਲਾ ਲੈ।
ਸਮਝਣ ਵਾਲੀ ਗੱਲ ਹੈ ਨਹੀਂ।
ਉਹ ਫਿਰ ਉਹ ਬਾਣੀ ਨੇ ਲਾਂਭਾ ਦਿੱਤਾ ਜਾਵੇ, ਕਹਿੰਦਾ ਯਾਰ ਤੇਰੇ ਵਾਲਾ ਭਾਈ ਪੈਸੇ ਫੜ ਕੇ ਲੈ ਗਿਆ ਸੀ ਹੈ, ਤੇ ਮੁੜ ਕੇ ਅੱਜ ਤੱਕ ਕਹਿੰਦਾ ਮੋੜੇ ਨਹੀਂ। ਕਹਿੰਦਾ ਮੈਂ ਤੇਰੇ ਕਰਕੇ ਨਹੀਂ ਹੋ ਕਰਿਆ ਸੀ, ਤੇ ਨਹੀਂ ਤਾਂ ਕਹਿੰਦਾ ਮੈਂ ਥਾਣੇ ਦਾ ਦਿੰਦਾ ਬਾਈ। ਨਾਲੇ ਪੈਸੇ ਵੀ ਬਾਬਾ ਫੜੀ ਬੈਠਾ, ਪਤਾ ਨਹੀਂ ਕੰਜਰ ਨੇ ਲਾਏ ਕਿੱਥੇ ਨੇ।
ਹਾਂ ਹਾਂ
ਕੀ ਪਤਾ ਹੁਣ ਕਿੱਥੇ ਲਾਏ ਨੇ ਜਾਣੇ ਇੰਨੇ ਪੈਸੇ ਨੇ।
ਉਹਦਾ ਜਨਮ ਦਿਨ।
ਹੋਰ ਠੀਕ ਹੈ ਘਰੇ?
ਹਾਂ, ਘਰ ਪਰਿਵਾਰ ਠੀਕ ਆ।
ਕਿੱਧਰ ਚੱਲੇ ਸੀ?
ਬਸ ਇੱਥੇ ਕੰਮ ਆਇਆ ਸੀ।
ਚੱਲ ਜਾਇਆ, ਮੈਂ ਵੀ ਬਸ ਕਰਾ ਦਿਆਂ ਮਸਾਲਾ ਜਿਹਾ ਕਰਨਾ। ਬਸ ਕੰਮ ਸਾਰਾ ਦੋਨਾਂ ਕਮਰਿਆਂ ਦੀ ਬਾਹਰੋਂ ਕੰਧ ਤਿਆਰ ਹੋ ਗਈ, ਇੱਧਰ ਰਸੋਈ ਰਹਿ ਗਈ ਤੇ ਡਰਾਇੰਗ ਰੂਮ ਜਾ ਰਿਹਾ।
ਚੱਲ ਵਧੀਆ, ਮੌਸਮ ਵੀ ਠੀਕ ਹੈਗਾ।
ਮੇਰਾ ਤਾਂ ਯਾਰ ਹੁਣ ਮੂਡ ਖਰਾਬ ਹੋ ਗਿਆ, ਮੈਂ ਤਾਂ ਅੰਦਰੋਂ ਅੰਦਰੋਂ ਤਿਆਰ ਕਰਾ ਕੇ ਨਾ ਕੰਮ ਬੰਦ ਕਰੂੰਗਾ। ਉਹ ਬੰਦਾ ਬਣਾ
ਤੇਰੇ ਦੋਸਤਾਂ ਦੋਸਤਾਂ ਨਾਲ।
ਸਰ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ।
ਸੀਨ ਕਰਕੇ ਕਿਵੇਂ ਲੱਗਿਆ?
ਨਹੀਂ, ਬਹੁਤ ਵਧੀਆ ਲੱਗਿਆ।
ਅੱਛਾ, ਬੇਇੱਜ਼ਤੀ ਕਰਾ ਕੇ ਕਿਵੇਂ ਲੱਗਿਆ ਜਨਮ ਦਿਨ ਤੇ?
ਜਨਮ ਦਿਨ ਤੇ ਬੇਇੱਜ਼ਤੀ ਕਰਾ ਕੇ ਤਾਂ ਮੂਡ ਖਰਾਬ ਹੋ ਗਿਆ, ਬਾਹਲੀ ਲੱਸੀ ਹੋਈ ਆ।
ਅੱਛਾ, ਮੁੜ ਕੇ ਤਾਂ ਨਹੀਂ ਜਾਂਦੇ ਇਹਨਾਂ ਦੇ ਜਨਮ ਦਿਨ ਤੇ?
ਗਏ ਤਾਂ ਖੁਸ਼ੀਆਂ ਮਨਾਉਣ ਤੇ ਗਏ।
ਹਾਂ।
ਉੱਥੇ ਜਾ ਕੇ ਲੱਸੀ ਕਰਾ ਕੇ ਆ ਗਏ।
ਅੱਛਾ।
ਮੈਂ ਤਾਂ ਉਹਦੇ ਜਵਾਕਾਂ ਨੂੰ ਵੀ ਕਹਤਾ ਵੀ ਚਲੋ ਅੱਗੇ ਤੋਂ ਆਉਣਾ ਨਹੀਂ ਹੈਗਾ।
ਉਹ ਨਾਲੇ ਹੋਰ ਦੇਖ।
ਹਾਂ।
ਉਹ ਲੱਸੀ ਵੀ ਦਾੜੀ ਕਰਤੀ।
ਇੱਕ ਮਿੰਟ।
ਓਏ।
ਦਰ ਵੱਲੋਂ ਤੁਹਾਡਾ ਤਾਂ ਕੱਟ ਗਿਆ। ਹਾਂ, ਚੱਲ।
ਉਹ ਸਾਡੀ ਤਾਂ ਲੱਸੀ ਵੀ ਸਪਰੇਟੇ ਦੁੱਧ ਵਾਲੀ ਕਰਤੀ, ਜਿਹਨੇ ਤੇ ਨਾ ਕਰੀਮ ਨਿਕਲੀ ਨਾ ਘਿਓ ਨਿਕਲਿਆ, ਕੁਛ ਨਹੀਂ। ਚਲ ਆ ਜਾਓ।
ਚਲੋ ਠੀਕ ਹੈ ਜੀ।
ਚੱਲਦਾ ਰਹਿੰਦਾ ਭਾਈ, ਜ਼ਿੰਦਗੀ ਆ।
ਓਏ।
ਬਾਈ ਲੈ ਬਾਈ, ਕੱਟੋ ਸੀ ਨਾ।
ਕਿਉਂ ਦੇਖ ਲਿਆ ਆ ਤੇਰੇ ਮੰਮਾ ਦੇਖ ਲੈ।
ਇੱਕ ਇਹ ਥੱਲੇ ਲਾ ਲਓ, ਇੱਕ ਉੱਪਰ ਲਾ ਲਓ।
ਕਿਉਂ ਪੁੱਤ, ਦੇਖ ਲੈ ਸਾਰਾ ਕੁਝ।
ਇਹ ਮੈਗਨੇਟ ਆਪੇ ਚਿਪਕ ਜੂਗਾ।
ਆ ਦੇਖ ਸਾਰੇ।
ਯੋ ਯੋ ਯੂਬੀ ਸਿੰਘ।
ਯੂਵੀ ਯੂਵੀ।
ਬਾਅਦ ਚ ਲਾਵਾਂਗੇ ਕੋਈ।
ਇਹ ਯੂਵੀ ਯੂਵੀ ਚੱਕ।
ਓਕੇ, ਕਿੱਥੇ ਗਿਆ? ਅੱਛਾ, ਪਿਆ।
ਆ ਪਿਆ।
ਤੂੰ ਹੱਥ
ਮੈਂ ਮੁਰਗਿਆਂ ਨੂੰ ਪਾ ਦੂੰ ਮੈਂ ਬਾਅਦ ਚ।
ਮੈਂ ਕਹਤਾ ਮੈਂ ਮੁਰਗੇ ਨੂੰ ਪਾਇਆ ਬਾਅਦ ਮੇਰਾ ਕੰਮ ਆ।
ਆ ਜਾ। ਜਿਹੜੇ ਜਿਹੜੇ ਜਿੱਥੇ ਖੜੇ ਸੀ ਤੇ ਤੂੰ ਕਿੱਥੇ ਖੜਾ ਸੀ ਉਰੇ? ਆ ਜਾ, ਆ ਜਾ।
ਓਏ ਆਪਾਂ ਦੋਹੇ ਮੁਰਗਿਆਂ ਤੋਂ ਕਟਾਵਾਂਗੇ ਕੇਕ, ਉਹ ਪਿਆ।
ਇਹ ਭਾਬੀ ਦਾ ਸਿਨੇਮੈਟਿਕ ਚੱਲੂਗਾ ਇਹ ਸੀਨ। ਇਹ ਇਹਨਾਂ ਦੇ ਕਿੱਥੇ ਹੈ? ਫੋਕਸ ਕਰੋ ਭਾਈ ਕੇ ਕਿਹੜਾ ਹੈ?
ਇੱਧਰ ਕਰੋ। ਉਹੀ ਲਈ ਚੱਕ ਕੇ।
ਹਾਂ।
ਉਹ ਚੱਕ।
ਇਹ ਸਿਨੇਮੈਟਿਕ ਇਹਨਾਂ ਦੇ ਮੂੰਹ ਤੇ ਵੀ ਭਾਈ ਜੇ ਇਹੀ ਬੇਖੁਸ਼ ਟਿਕ ਜਾ, ਕਾਹਨੂੰ ਨੀਤ ਪਾਈ ਜਾਨਾ।
ਉਹ ਨਾ ਫਿਰ ਮਾਮੇ ਨੂੰ ਡੀਕ
ਉਹ ਕਿਉਂ ਇਕੱਠ ਜਿਹਾ ਕਰ ਰੱਖਿਆ ਯਾਰ? ਲੈ ਮੰਜਾ ਲਾ ਕੇ ਲੰਗਰ ਨੂੰ ਥਾਂ ਵੀ।
ਆ ਜਾਓ, ਆ ਜਾਓ, ਅੱਜ ਤਾਂ ਕਰਦੇ ਇੰਤਜ਼ਾਰ ਕਰ ਰਹੇ ਆ। ਇੱਧਰ ਨੂੰ ਘੁੰਮਿਓ ਮੜ ਜਾ।
ਕੇਕ ਤੂੰ ਦੱਸ ਤਾਂ ਤੇਰੀ ਮਾਮੀ ਨੂੰ।
ਪਹਿਲੀ ਵਾਰ ਦੇਖਿਆ ਮਾਮੇ।
ਹਾਏ, ਮੇਰੇ ਮੁਰਗੇ ਦਾ ਜਨਮ ਦਿਨ ਮਨਾਉਂਗੇ, ਪਰਾ ਹੋ ਜਾ।
ਇੱਧਰ ਆ, ਇੱਧਰ।
ਵੀ ਮੁਰਗੇ ਦਾ ਥੋੜੀ।
ਮਿੱਠਾ ਮਿੱਠਾ।
ਉਧਰ ਹੋ।
ਉਹ ਮੈਂ ਐ ਦੇਖਦਾ ਸੀ ਵੀ ਬਾਅਦ ਚ ਜਦੋਂ ਮੁਰਗੇ ਨੂੰ ਖਵਾਵਾਂਗੇ, ਉਹਨੂੰ ਕੁਛ ਹੋਣਾ ਜਾਵੇ ਨਾ ਹਿਸਾਬ ਜੇ ਨਾਲ।
ਮੈਂ ਤਾਂ ਚੈੱਕ ਕਰਿਆ ਪੂਰਾ।
ਕਿਹੜੇ
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਹਾਂ।
ਜਨਮ ਦਿਨ ਮੇਰਾ, ਮੁਰਗੇ ਦਾ ਨਹੀਂ ਹੈਗਾ। ਹੁਣ ਕੀ ਹੋ ਗਿਆ?
ਤੇਰਾ ਜਨਮ ਦਿਨ ਆ। Happy birthday, happy birthday to you.
ਹਾਲੇ ਰੁਕ ਜਾ, ਰੁਕ ਜਾ, ਕੇਕ ਕੱਟਾਂਗੀ ਫੇਰ ਕਰਿਓ।
ਲੈ ਚੱਲ ਕੱਟ ਦੇ।
ਕੋਈ ਨਾ।
ਕੱਟ ਦੇ, ਕੱਟ ਦੇ।
ਖੜ ਜਾ।
ਸਾਨੂੰ ਭੈਣ ਉਹਨਾਂ ਨੂੰ ਆ ਜਾਂਦੇ।
ਮੈਨੂੰ ਐਂ ਦੱਸ, ਉਹ ਤੇਰੇ ਜੇਠ ਜਠਾਣੀ ਨਹੀਂ ਆਏ?
ਬੀਬੀ, ਮੈਨੂੰ ਨਹੀਂ ਲੱਗਦਾ ਉਹ ਆਉਣਗੇ।
ਕਿਉਂ?
ਮੈਂ ਗਈ ਤਾਂ ਹੈਗੀ ਸੀ ਘਰੇ ਕਹਿਣ, ਪਰ ਉਹ ਤਾਂ ਉਲਟਾ ਮੇਰੇ ਨਾਲ ਲੜ ਪਿਆ।
ਅੱਜ ਦੇ ਦਿਨ ਤਾਂ ਨਾ ਲੜਦੇ।
ਹੁਣ ਤਾਂ ਮੈਨੂੰ ਸੌ ਸੌ ਸੁਣਾਈਆਂ।